ਸਾਡੀ ਭੈਣ ਦੇ ਦੋ ਬੱਚੇ ਮੁੱਕ ਗਏ ਨਸ਼ਿਆਂ ਦੇ, ਤਿੰਨ ਬੱਚੇ।
ਤਿੰਨ ਤਿੰਨ ਇੱਕ ਭਰਾ ਦਾ, ਤਿੰਨ ਬੱਚੇ ਜੀ। ਵਿਚਾਰੇ ਦਾ ਉਹ ਵੀ ਬਿਮਾਰ ਆਈ, ਕੋਈ ਇਲਾਜ ਕਰਾਉਣ ਵਾਸਤੇ ਵੀ ਪੈਸੇ ਨਹੀਂ।
ਇਹ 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 ਪਿਛਲੇ ਦੋ ਦਿਨਾਂ 'ਚ ਦੂਜਾ ਇਹੋ ਜਿਹਾ ਕੇਸ ਜਿੱਥੇ ਮੇਰੇ ਕੋਲ ਇੱਕ ਮਾਤਾ ਰੋਂਦੀ ਹੋਈ ਆਈ, ਮੇਰਾ ਘਰ ਵਾਲਾ ਨਸ਼ਿਆਂ ਨਾਲ ਮੁੱਕਿਆ, ਮੇਰੇ ਦੋ ਜਵਾਨ ਪੁੱਤ ਮੁੱਕ ਗਏ ਤੇ ਮੇਰਾ ਤੇਰਾਂ ਸਾਲ ਦਾ ਪੁੱਤ ਹੈ, ਹੁਣ ਉਹਨੂੰ ਗੋਲੀਆਂ ਦਿੰਦੇ ਨੇ। ਮੈਂ ਥਾਣੇ ਜਾ ਕੇ ਦੱਸਦੀ ਹਾਂ ਕੌਣ ਵੇਚ ਰਿਹਾ, ਕੌਣ ਦੇ ਰਿਹਾ ਹੈਗਾ, ਲੇਕਿਨ ਉਹਨੂੰ ਹੱਥ ਤਾਂ ਹੀ ਨਹੀਂ ਲਾਉਂਦੇ, ਫੜਦੇ ਨੇ ਤੇ ਘੰਟੇ ਬਾਅਦ ਛੱਡ ਦਿੰਦੇ ਨੇ। ਹੁਣ ਆਹ ਮਾਂ ਦੇ ਜਿਹਦੇ ਤਿੰਨ ਤਿੰਨ ਪੁੱਤ ਮੁੱਕ ਗਏ, ਤੇ ਫਿਰ ਇਹ ਸੱਤ ਸਾਲਾਂ 'ਚ ਜਿਹੜਾ ਰੋਜ਼ ਨਸ਼ੇ ਦੇ ਨਾਲ ਸਾਡੇ ਬੱਚੇ ਮਰ ਰਹੇ ਨੇ, ਇਹਨਾਂ ਪਰਿਵਾਰਾਂ ਦੇ ਚਿਰਾਗ ਤੇ ਕਦੇ ਮੁੜ ਕੇ ਆਉਣਗੇ ਨਹੀਂ। ਕੀ ਉਹ ਸਰਕਾਰਾਂ ਜ਼ਿੰਮੇਵਾਰ ਨਹੀਂ ਹੈਗੀਆਂ ਜਿਨ੍ਹਾਂ ਨੇ ਹਾਲਾਤ ਸਾਡੇ ਪੰਜਾਬ 'ਚ ਪੈਦਾ ਕਰ ਦਿੱਤੇ ਨੇ? ਮੈਂ ਆਸ ਕਰਦੀ ਹਾਂ ਜਦ ਤੁਹਾਡੇ ਕੋਲ ਵੋਟਾਂ ਵਾਸਤੇ ਆਉਣਗੇ, ਆਪਾਂ ਇਹ ਜਵਾਬ ਜ਼ਰੂਰ ਲਈਏ, ਘਰ ਘਰ ਨੌਕਰੀ ਦਾ, ਹਜ਼ਾਰ ਰੁਪਏ ਦਾ ਤੇ ਨਸ਼ਿਆਂ ਦਾ। ਜਿਹੜਾ ਕਹਿੰਦਾ ਸੀ ਕਿ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਿੱਚ ਰਵਾਂਗੇ, ਕੋਈ ਸਰਕਾਰੀ ਗੱਡੀ ਨਹੀਂ ਲੈਣੀ, ਕੋਈ ਸਿਕਿਉਰਿਟੀ ਨਹੀਂ ਲੈਣੀ, ਕੋਈ ਮਕਾਨ ਨਹੀਂ ਲੈਣਾ, ਤੁਹਾਡੇ ਵਰਗੇ ਆਮ ਬੰਦਿਆਂ ਦੀ ਤਰ੍ਹਾਂ ਹੋਣਾ। ਹੁਣ ਆਮ ਬੰਦਾ ਢਾਈ ਸਾਲਾਂ ਚੋਂ ਜੇ ਕਿਸੇ ਨੂੰ ਨਜ਼ਰ ਵੀ ਆਉਂਦਾ, ਹੁਣ ਤਾਂ ਮੈਨੂੰ ਲੱਗਦਾ ਸੂਬੇ 'ਚ ਹੀ ਨਹੀਂ ਰਹਿੰਦਾ। ਆਪ ਦੀ ਕੁਰਸੀ ਦੀ ਖਾਤਰ ਮੈਨੂੰ ਲੱਗਦਾ ਇੱਕ ਮਕਾਨ ਕੀ ਪੰਜ ਮਕਾਨ ਦਾ ਲਈ ਬੈਠਿਆ ਹੈਗਾ। ਸਿਕਿਉਰਿਟੀ ਤਾਂ ਜਿੰਨੀ ਬਾਦਲ ਸਾਹਿਬ ਦੀ ਹੁੰਦੀ ਸੀ, ਉਹਨਾਂ ਦੀ ਤਾਂ ਮਾਤਾ ਜੀ ਤਾਂ ਭੈਣ ਜੀ ਦੀ, ਇਹਦੀ ਤਾਂ ਪਤਾ ਨਹੀਂ ਕਿੱਥੇ ਪਹੁੰਚੀ ਹੋਈ ਹੈ। ਸੋ ਹਰ ਪੱਖੋਂ ਹਰ ਤਰੀਕੇ ਦਾ ਝੂਠ, ਭਾਵੇਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਲਾਰਾ ਲਾਤਾ ਤੇ ਬੀਬੀਆਂ ਨੇ ਵੀ ਸੋਚਿਆ ਵੀ ਸਾਰੇ ਹੀ ਬਾਦਲ ਸਾਹਿਬ ਵਰਗੇ ਨੇ, ਜੋ ਕਹਿੰਦੇ ਨੇ ਉਹ ਕਰਦੇ ਨੇ, ਤੇ ਬੀਬੀਆਂ ਨੇ ਵੀ ਵਿਸ਼ਵਾਸ ਕਰਕੇ ਜਿਉਂ ਝਾੜੂ ਦਾ ਬਟਨ ਨੱਪਿਆ, ਜਿਉਂ ਝਾੜੂ ਦਾ ਬਟਨ ਨੱਪਿਆ, ਇੰਨੀ ਵੱਡੀ ਸਾਰੀ ਸਰਕਾਰ ਇਹਨਾਂ ਦੀ ਬਣਾਤੀ ਤੇ ਮੁੜ ਮੁੜ ਕੇ ਗੱਪੀ ਸਾਡੇ ਹੱਥ ਹੀ ਨਹੀਂ ਆਇਆ। ਇੱਕ ਮੌਕਾ ਮੰਗਿਆ ਸੀਗਾ, ਲੁੱਟ ਕੇ ਵੋਟਾਂ ਗਾਇਬ ਹੋ ਗਿਆ, ਛੂ ਮੰਤਰ ਦਿਸਦਾ ਹੀ ਨਹੀਂ ਹੈਗਾ। ਕੋਈ ਗੱਲ ਨਹੀਂ ਹੈ, ਭੁੱਲ ਜਾਂਦੇ ਨੇ ਉਸ ਅਹੁਦੇ 'ਚ ਬੈਠ ਕੇ ਕੀ ਅਹੁਦੇ ਪਰ ਲੋਕਾਂ ਦੇ ਬਖਸ਼ੇ ਹੋਏ ਅਹੁਦੇ ਹੁੰਦੇ ਨੇ। ਤਾਕਤ ਤੁਹਾਡੇ ਹੱਥ ਵਿੱਚ ਹੈ ਜਿਹਦੇ ਨਾਲ ਵੋਟ ਤੁਸੀਂ ਪਾਉਂਦੇ ਹੋ, ਤੇ ਇੱਕ ਤਰੀਕ ਨੂੰ ਜਿਹੜੀ ਤੁਸੀਂ ਵੋਟ ਪਾਓਗੇ, ਇਸ ਵੋਟ ਦੇ ਨਾਲ ਇਕੱਲੇ ਤੁਸੀਂ ਇਹ ਨਹੀਂ ਦੱਸੋਗੇ ਕਿ ਕਿਸ ਉਮੀਦਵਾਰ ਦੇ ਤੁਹਾਡੇ ਤੇ ਤੁਹਾਨੂੰ ਕਿਸ ਉਮੀਦਵਾਰ ਦੇ ਉੱਤੇ ਭਰੋਸਾ ਹੈ ਕਿ ਉਸ ਦਿੱਲੀ ਦੀ ਸਰਕਾਰ ਵਿੱਚ ਜਾ ਕੇ ਪੰਜਾਬ ਦੇ ਹੱਕਾਂ ਵਾਸਤੇ ਬੇਬਾਕੀ ਦੇ ਨਾਲ ਆਵਾਜ਼ ਉਠਾਊਗਾ, ਸਾਡੇ ਹੱਕਾਂ ਦੀ ਰਾਖੀ ਵਾਸਤੇ ਲੜਾਈ ਲੜੂਗਾ, ਸਾਡੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਬੇਰੋਜ਼ਗਾਰਾਂ ਦੀ ਉੱਥੇ ਗੱਲ ਰੱਖੂਗਾ ਤੇ ਉਸ ਦੇਸ਼ ਦੀ ਸਰਕਾਰ ਦੇ ਥੱਲੇ ਝੁੱਕ ਕੇ ਆਪਣੇ ਲੋਕਾਂ ਦੇ ਨਾਲ ਸੌਦੇਬਾਜ਼ੀ ਨਹੀਂ ਕਰੂਗਾ। ਅੱਜ ਮੈਂ ਆਸ ਕਰਦੀ ਹਾਂ ਜਿੱਥੇ ਇਹਦੇ ਬਾਰੇ ਵਿਚਾਰੋਗੇ ਤੇ ਦੂਜੀ ਬਾਰੇ ਦੂਜੇ ਪਾਸੇ ਤੁਸੀਂ ਮੋਹਰ ਲਾਓਗੇ ਕਿ ਕਿਹੜੀ ਸਰਕਾਰਾਂ ਦੇ ਉੱਤੇ ਤੁਹਾਨੂੰ ਵਿਸ਼ਵਾਸ ਹੈ, ਕਿਸ ਪਾਰਟੀ ਦੇ ਉੱਤੇ ਤੁਹਾਨੂੰ ਵਿਸ਼ਵਾਸ ਹੈ। ਤਾਂ ਫਿਰ ਪੰਜ ਸਾਲਾਂ 'ਚ ਤੁਸੀਂ ਕਾਂਗਰਸ ਦਾ ਵੀ ਦੇਖ ਲਿਆ, ਢਾਈ ਸਾਲ ਇਹਨਾਂ ਦਾ ਵੀ ਦੇਖ ਲਿਆ, ਤੇ ਬਾਦਲ ਸਾਹਿਬ ਦੀ ਤਾਂ ਤੁਸੀਂ ਬਹੁਤ ਲੰਬੀ ਚੌੜੀ ਸੇਵਾ ਤੁਸੀਂ ਦੇਖੀ ਹੈ, ਜਿੱਥੇ ਉਹਨਾਂ ਨੇ ਘਰ ਘਰ, ਜਿੱਥੇ ਬਜ਼ੁਰਗ ਬੈਠੇ ਨੇ, ਬੇਰੋਜ਼ਗਾਰੀ ਬਜ਼ੁਰਗਾਂ ਨੂੰ ਪੈਨਸ਼ਨਾਂ ਤਾਂ ਦਿੱਤੀਆਂ ਜਦ ਦੇਸ਼ 'ਚ ਕੋਈ ਨਹੀਂ ਦਿੰਦਾ ਸੀ। ਸ਼ਗਨ ਦੇ ਚੈੱਕ ਉਸ ਸਮੇਂ ਦਿੱਤੇ ਜਿੱਥੇ ਦੇਸ਼ 'ਚ ਕੋਈ ਨਹੀਂ ਦਿੰਦਾ ਸੀ। ਆਟੇ ਦਾਲ ਦੇ ਕਾਰਡ ਉਹਨਾਂ ਨੇ ਬਣਾਏ ਜਿੱਥੇ ਵੱਡੀਆਂ ਵੱਡੀਆਂ ਸਰਕਾਰਾਂ, ਦੇਸ਼ ਦੀ ਸਰਕਾਰ ਤੱਕ ਨਹੀਂ ਦਿੰਦੀ ਸੀ। ਭਾਵੇਂ ਧੀਆਂ ਨੂੰ ਸਾਈਕਲਾਂ ਹੋਣ, ਭਾਵੇਂ ਗਰੀਬਾਂ ਨੂੰ ਮਕਾਨ ਹੋਣ, ਭਾਵੇਂ ਬੱਚਿਆਂ ਨੂੰ ਖੇਡਾਂ ਦਾ ਸਮਾਨ ਹੋਏ, ਪਿੰਡ ਪਿੰਡ 'ਚ ਜਿਮ ਹੋਏ, ਆਰਓ ਸਿਸਟਮ ਹੋਏ, ਮੋਟਰਾਂ ਦੇ ਕਨੈਕਸ਼ਨ ਕਿਸਾਨਾਂ ਵਾਸਤੇ ਹੋਣ, ਖਾਲ ਕੱਸੀ ਨਹਿਰਾਂ ਕੱਢੀਆਂ, ਕੀ ਕੁਛ ਨਾ ਲਿੰਕ ਸੜਕਾਂ ਬਣਾਈਆਂ, ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ, ਤੁਹਾਡੇ ਪਰਿਵਾਰ 'ਚ ਵੀ ਰਜਿਸਟਰੀਆਂ ਵੀ ਫੀ ਮਾਫ ਹੋਈ, ਜਿੰਨਾ ਕਿਸਾਨੀ ਵਾਸਤੇ ਕੀਤਾ, ਜਾਂ ਤੁਹਾਡੇ ਆਪਣੇ ਇਸ ਪਿੰਡ 'ਚ ਵੀ ਜੇ ਮੈਂ ਕਵਾਂ, ਭਾਵੇਂ ਸਕੂਲ ਤੁਹਾਡਾ ਅਪਗ੍ਰੇਡ ਹੋਇਆ ਹੈ ਜਾਂ ਫਿਰ ਗਰੀਬਾਂ ਨੂੰ ਮਕਾਨ ਮਿਲੇ ਨੇ ਜਾਂ ਫਿਰ ਵਾਟਰ ਵਰਕਸ ਬਣਿਆ ਹੈ, ਗਲੀਆਂ ਨਾਲੀਆਂ, ਜਿੰਨਾ ਕੁਝ ਸਾਰੇ ਪੰਜਾਬ 'ਚ ਲੋਕੀ ਕਹਿੰਦੇ ਨੇ ਜੇ ਹਲਕਾ ਹੋਏ ਤਾਂ ਲੰਬੀ ਵਰਗਾ ਹੋਏ, ਕਿਉਂਕਿ ਜਿੰਨੇ ਕੰਮ ਲੰਮੀ ਹਲਕੇ 'ਚ ਹੋਏ ਉਹ ਪੰਜਾਬ ਦੇ ਜਿੰਨੇ ਮੁੱਖ ਮੰਤਰੀ ਹੋਣ ਉਹਨਾਂ ਦਾ ਵੀ ਇਲਾਕਾ ਦੇਖ ਲਓ, ਨੇੜੇ ਤੇੜੇ ਕੋਈ ਤਾਲਮੇਲ ਨਹੀਂ। ਸੱਚ ਦੀ ਤਕੜੀ 'ਚ ਜੇ ਤੋਲ ਕੇ ਦੇਖੋਗੇ ਤੇ ਫਿਰ ਹੱਕ ਇਸ ਤਕੜੀ ਦਾ ਬਣਦਾ ਕਿ ਪੰਜਾਬ ਦੇ ਲੋਕੀ ਇਸ ਤਕੜੀ ਦਾ ਸਾਥ ਦੇਣ। ਅੱਜ ਇੰਨੀ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਬਾਦਲ ਸਾਹਿਬ ਵਰਗੇ ਤਾਂ ਆਪਾਂ ਕਦੇ ਬਣ ਨਹੀਂ ਸਕਦੇ, ਕਿਉਂਕਿ ਕਦੇ ਕਦੇ ਰੱਬ ਇਹੋ ਜਿਹੇ ਇਨਸਾਨ ਬਣਾਉਂਦਾ ਹੈ। ਲੇਕਿਨ ਅੱਜ ਜਦ ਤੁਹਾਡੇ ਵਿੱਚ ਵੀ ਪਰਿਵਾਰਾਂ 'ਚ ਜਦ ਵੱਡੇ ਵਡੇਰੇ ਚਲੇ ਜਾਂਦੇ ਨੇ ਤੇ ਜ਼ਿੰਮੇਵਾਰੀ ਬੱਚਿਆਂ ਦੇ ਉੱਤੇ ਪੈਂਦੀ ਹੈ ਤੇ ਪਰਿਵਾਰ ਵਾਲੇ ਕਹਿੰਦੇ ਨੇ ਕਿ ਬੇਟਾ ਚੰਗਾ ਫਿਰ ਜਿਵੇਂ ਤੁਹਾਡੇ ਪਿਓ ਨੇ ਨਿਭਾਈ ਸੀ ਸਾਡੇ ਨਾਲ ਉਸ ਤਰ੍ਹਾਂ ਨਿਭਣਾ। ਅੱਜ ਆਹੀ ਬੇਨਤੀ ਕਰਦੀ ਹਾਂ ਕਿ ਜਿਵੇਂ ਤੁਸੀਂ ਬਾਦਲ ਸਾਹਿਬ ਦੇ ਨਾਲ ਸੀਗੇ, ਅੱਜ ਉਹ ਤਾਂ ਸਾਡੇ ਵਿੱਚ ਰਹੇ ਨਹੀਂ, ਲੇਕਿਨ ਤੁਹਾਡੇ ਸਾਰਿਆਂ ਦੇ ਵਿੱਚ ਬਾਦਲ ਸਾਹਿਬ ਨੂੰ ਵੀ ਅਸੀਂ ਲੱਭਦੇ ਹਾਂ ਤੇ ਜਿਵੇਂ ਉਹਨਾਂ ਦੇ ਸਮੇਂ ਆਸ਼ੀਰਵਾਦ ਦਿੰਦੇ ਸੀ, ਅੱਜ ਜਿਹੜੇ ਲੋਕੀ ਉਹਨਾਂ ਨੂੰ ਭੰਡ ਕੇ ਕਹਿੰਦੇ ਨੇ ਹੁਣ ਬਾਦਲ ਸਾਹਿਬ ਨਹੀਂ ਰਹੇ, ਤੇ ਉਸ ਬਾਦਲ ਸਾਹਿਬ ਦੀ ਸੋਚ ਦੇ ਨਾਲ ਉਹਨਾਂ ਦਾ ਹਲਕਾ ਅਜੇ ਵੀ ਖੜਿਆ ਹੈ। ਮੈਂ ਆਸ ਕਰਦੀ ਹਾਂ ਤੁਸੀਂ ਇੱਕ ਤਰੀਕ ਨੂੰ ਪਹਿਲੇ ਤੋਂ ਵੀ ਵੱਧ ਮੋਹਰਾਂ ਲਾ ਕੇ ਬਾਦਲ ਸਾਹਿਬ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਿਓਗੇ ਤੇ ਉਹਨਾਂ ਲੋਕਾਂ ਨੂੰ ਸਬਕ ਸਿਖਾਓਗੇ ਜਿਹੜੇ ਤੁਹਾਡੇ ਕੋਲ ਕੱਲੇ ਵੋਟਾਂ ਵੇਲੇ ਆ ਕੇ ਝੂਠ ਮਾਰ ਕੇ ਲਾਰੇ ਲਾ ਕੇ ਮੁੜ ਕੇ ਕਦੇ ਤੁਹਾਡੇ ਮਗਰ ਆਉਂਦੇ ਨਹੀਂ, ਕਿ ਪੰਜਾਬ ਦੀ ਜਨਤਾ ਨੂੰ ਇਹੋ ਜਿਹੀ ਸੇਵਾ ਪ੍ਰਵਾਨ ਹੈ ਜਿਹੋ ਜਿਹੀ ਸੇਵਾ ਬਾਦਲ ਸਾਹਿਬ ਤੇ ਤਕੜੀ ਨੇ ਕੀਤੀ। ਤੇ ਮੈਂ ਆਪਣੇ ਵੱਲੋਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਪੂਰੀ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਬਾਦਲ ਸਾਹਿਬ ਨਿਭਦੇ ਸੀ ਹੌਲੀ ਹੌਲੀ ਤੁਹਾਡੇ ਤੋਂ ਸਿੱਖ ਜਾਵਾਂਗੇ ਤਾਂ ਉਹ ਨਹੀਂ ਤਰ੍ਹਾਂ ਉਹਨਾਂ ਦੀ ਤਰ੍ਹਾਂ ਅਸੀਂ ਵੀ ਤੁਹਾਡੇ ਵਿੱਚ ਨਿਭਾਂਗੇ ਤੇ ਤੁਹਾਡੇ ਨਾਲ ਵਰਤਿਆ ਕਰਾਂਗੇ। ਸੋ ਬਹੁਤ ਬਹੁਤ ਤੁਹਾਡੇ ਸਾਰਿਆਂ ਦੇ ਇੱਥੇ ਆਉਣ ਵਾਸਤੇ ਦਿਲ ਦੀ ਗਹਿਰਾਈਆਂ ਤੋਂ ਸ਼ੁਕਰਾਨਾ। ਆਸ ਕਰਦੀ ਹਾਂ ਆਪਦੀ ਭੈਣ ਦੇ ਤੁਸੀਂ ਲਾਜ ਰੱਖੋਗੇ ਤੇ ਤਕੜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰਕੇ ਇੱਕ ਵਾਰ ਫੇਰ ਆਪਣੀ ਸੇਵਾ ਕਰਨ ਦਾ ਮੌਕਾ ਬਖਸ਼ੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਸ਼ੇ ਨਾਲ ਇਹਦੇ ਤਿੰਨ ਬੱਚੇ ਗਏ। ਚੌਥਾ ਹੁਣ ਹਾਂਜੀ, ਚਿੱਟੇ ਨਾਲ ਛਡਾਉਣਾ ਜੀ ਨਸ਼ਾ।
ਚਿੱਟੇ ਦੇ ਨਾਲ ਤੇ ਨਾਲੇ ਇਹ ਤਾਂ ਕਹਿੰਦੇ ਸੀ ਕਿ ਚਿੱਟਾ ਇੱਥੇ ਅਸੀਂ ਗੁਟਕਾ ਸਾਹਿਬ ਦੀ ਸਹੁੰ ਖਾਧੀਆਂ ਸੀ ਦਸ ਦਿਨਾਂ 'ਚ।
ਤੇ ਨਹੀਂ ਜੀ, ਪਰ ਉਸ ਤੋਂ ਪਹਿਲਾਂ ਕੁਛ ਨਹੀਂ, ਸੱਤ ਸਾਲਾਂ ਦਾ ਤਾਂ ਸਾਡੇ ਪਿੰਡ 'ਚ ਬੁਰਾ ਹਾਲ ਹੋ ਗਿਆ ਜੀ। ਵਿਚਾਰੀ ਦੇ ਤਿੰਨ ਜਵਾਕ ਮਰ ਗਏ, ਗਰੀਬ ਬਹੁਤ ਪਰਿਵਾਰ ਹੈ ਜੀ। ਹੁਣ ਉਹ ਜੋ ਹਾਂ ਉਹ ਮਰਨ ਵਾਲਾ ਜੀ ਵਿਚਾਰਾ, ਉਹਦਾ ਇਲਾਜ ਵਾਸਤੇ ਕੋਈ ਨਹੀਂ।
ਬੜੇ ਦੁੱਖ ਦੀ ਗੱਲ ਹੈ ਸੰਗਤ ਜੀ, ਤੁਸੀਂ ਸਾਰੇ ਸੂਝਵਾਨ ਇੱਥੇ ਦੇਖੋ, ਝੂਠੇ ਲਾਰੇ ਝੂਠੇ ਵਾਅਦੇ ਇੱਕ ਪਾਸੇ, ਲੇਕਿਨ ਜਿਹੜੇ ਲੋਕੀ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਲੈਂਦੇ ਨੇ ਕਿ ਅਸੀਂ ਨਸ਼ੇ ਖਤਮ ਕਰਾਂਗੇ ਚਾਰ ਹਫ਼ਤਿਆਂ 'ਚ, ਰੱਬ ਨੂੰ ਵੀ ਵਰਤ ਲਿਆ। ਤੇ ਆਹ ਝਾੜੂ ਕਹਿੰਦਾ ਸੀ ਦਸ ਦਿਨਾਂ ਦੀ ਖੇਡ, ਇਮਾਨਦਾਰ ਮੁੱਖ ਮੰਤਰੀ ਹੋਏ ਤੇ ਦਸ ਦਿਨਾਂ 'ਚ ਨਸ਼ੇ ਖਤਮ ਹੋ ਜਾਣਗੇ, ਕੇਜਰੀਵਾਲ ਗਾਰੰਟੀ ਦਿੰਦਾ ਸੀ। ਸੱਤ ਸਾਲ ਹੋ ਗਏ, ਸਿਖਰਾਂ ਤਾਂ ਆ ਵਿਚਾਰੀ ਸਾਡੀ ਭੈਣ ਦੇ ਦੋ ਬੱਚੇ ਮੁੱਕ ਗਏ ਨਸ਼ਿਆਂ ਦੇ, ਤਿੰਨ ਬੱਚੇ।
ਤਿੰਨ ਤਿੰਨ ਇੱਕ ਭਰਾ ਦਾ, ਤਿੰਨ ਬੱਚੇ ਜੀ। ਵਿਚਾਰੇ ਦਾ ਉਹ ਵੀ ਬਿਮਾਰ ਆਈ, ਕੋਈ ਇਲਾਜ ਕਰਾਉਣ ਵਾਸਤੇ ਵੀ ਪੈਸੇ ਨਹੀਂ।
ਇਹ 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 ਪਿਛਲੇ ਦੋ ਦਿਨਾਂ 'ਚ ਦੂਜਾ ਇਹੋ ਜਿਹਾ ਕੇਸ ਜਿੱਥੇ ਮੇਰੇ ਕੋਲ ਇੱਕ ਮਾਤਾ ਰੋਂਦੀ ਹੋਈ ਆਈ, ਮੇਰਾ ਘਰ ਵਾਲਾ ਨਸ਼ਿਆਂ ਨਾਲ ਮੁੱਕਿਆ, ਮੇਰੇ ਦੋ ਜਵਾਨ ਪੁੱਤ ਮੁੱਕ ਗਏ ਤੇ ਮੇਰਾ ਤੇਰਾਂ ਸਾਲ ਦਾ ਪੁੱਤ ਹੈ, ਹੁਣ ਉਹਨੂੰ ਗੋਲੀਆਂ ਦਿੰਦੇ ਨੇ। ਮੈਂ ਥਾਣੇ ਜਾ ਕੇ ਦੱਸਦੀ ਹਾਂ ਕੌਣ ਵੇਚ ਰਿਹਾ, ਕੌਣ ਦੇ ਰਿਹਾ ਹੈਗਾ, ਲੇਕਿਨ ਉਹਨੂੰ ਹੱਥ ਤਾਂ ਹੀ ਨਹੀਂ ਲਾਉਂਦੇ, ਫੜਦੇ ਨੇ ਤੇ ਘੰਟੇ ਬਾਅਦ ਛੱਡ ਦਿੰਦੇ ਨੇ। ਹੁਣ ਆਹ ਮਾਂ ਦੇ ਜਿਹਦੇ ਤਿੰਨ ਤਿੰਨ ਮੁੱਕ ਗਏ, ਤੇ ਫਿਰ ਇਹ ਸੱਤ ਸਾਲਾਂ 'ਚ ਜਿਹੜਾ ਰੋਜ਼ ਨਸ਼ੇ ਦੇ ਨਾਲ ਸਾਡੇ ਬੱਚੇ ਮਰ ਰਹੇ ਨੇ, ਇਹਨਾਂ ਪਰਿਵਾਰਾਂ ਦੇ ਚਿਰਾਗ ਤੇ ਕਦੇ ਮੁੜ ਕੇ ਆਉਣਗੇ ਨਹੀਂ। ਕੀ ਉਹ ਸਰਕਾਰਾਂ ਜ਼ਿੰਮੇਵਾਰ ਨਹੀਂ ਹੈਗੀਆਂ ਜਿਨ੍ਹਾਂ ਨੇ ਹਾਲਾਤ ਸਾਡੇ ਪੰਜਾਬ 'ਚ ਪੈਦਾ ਕਰ ਦਿੱਤੇ ਨੇ? ਮੈਂ ਆਸ ਕਰਦੀ ਹਾਂ ਜਦ ਤੁਹਾਡੇ ਕੋਲ ਵੋਟਾਂ ਵਾਸਤੇ ਆਉਣਗੇ, ਆਪਾਂ ਇਹ ਜਵਾਬ ਜ਼ਰੂਰ ਲਈਏ, ਘਰ ਘਰ ਨੌਕਰੀ ਦਾ, ਹਜ਼ਾਰ ਰੁਪਏ ਦਾ ਤੇ ਨਸ਼ਿਆਂ ਦਾ। ਤੇ ਮੈਂ ਵਿਸ਼ਵਾਸ ਦਿਲਾਉਂਦੀ ਹਾਂ, ਤਕੜੀ ਦੀ ਸਰਕਾਰ ਲੈ ਕੇ ਉਹ ਨਸ਼ਿਆਂ ਨੂੰ ਜੜੋਂ ਪੁੱਟ ਕੇ ਜੇ ਖਤਮ ਨਹੀਂ ਕਰਦੇ ਤਾਂ ਤੁਹਾਡੇ ਕੋਲ ਕਦੇ ਵੋਟ ਮੰਗਣ ਵਾਸਤੇ ਨਹੀਂ ਆਵਾਂਗੇ।
ਨਾਲੇ ਇਹਦੇ ਬੱਚੇ ਤਿੰਨੇ ਨਾ ਜੀ
ਟੈਕਨੀਕਲ ਜਿਵੇਂ ਸ਼ਟਰਿੰਗ ਦਾ ਤੇ ਉਹ ਮਿਸਤਰੀ ਦਾ ਕੰਮ ਕਰਦੇ ਸੀ।
ਅੱਛਾ, ਤੁਹਾਨੂੰ ਪਤਾ ਭੈਣ ਕੌਣ ਦਿੰਦਾ ਸੀਗਾ?
ਇੱਥੇ ਹੀ ਹੈ ਜੀ ਬਸ, ਆਖਿਆ ਵੀ ਕਿੰਨੇ ਵਾਰੀ
ਪਤਾ ਨਹੀਂ, ਇੱਥੋਂ ਹੀ ਮਿਲਦਾ ਸੀ ਫਿਰ ਪਿੰਡਾਂ 'ਚ ਹੀ, ਡੱਬਾਂ ਵਾਲੀ 'ਚ ਮਿਲਦਾ, ਹੋਰ ਕਿੱਥੋਂ ਮਿਲਦਾ।
ਇੱਥੇ ਲਈ ਜਾਂਦੇ
ਤੇ ਪੁਲਿਸ ਨੇ ਕੁਝ ਨਹੀਂ ਕੀਤਾ।
ਕੁਛ ਨਹੀਂ ਕਰਦੇ ਜੀ, ਫੜ ਕੇ ਛੱਡ।
ਰਲੇ ਹੋਏ ਨੇ ਸਾਰੇ, ਮਹੀਨੇ ਬੰਨੇ ਹੋਏ ਨੇ ਸਾਰੇ।
ਜਦੋਂ ਜਦੋਂ ਇਹਨਾਂ ਦਾ ਮੁੰਡਾ ਮਰਿਆ ਸੀ, ਮੈਂ ਆਇਆ ਸੀ, ਫੋਨ ਵੀ ਕੀਤੇ ਸੀ ਜੀ।
ਸਰਕਾਰੀ ਸ਼ਹਿ ਤੋਂ ਬਿਨਾਂ ਨਸ਼ੇ ਗਲੀ ਗਲੀ 'ਚ ਐ ਮਿਲ ਨਹੀਂ ਸਕਦੇ ਜਿਸ ਤਰ੍ਹਾਂ ਮਿਲ ਰਹੇ ਨੇ। ਅੱਜ ਸਰਕਾਰ ਤੇ ਪ੍ਰਸ਼ਾਸਨ ਰਲ ਮਿਲ ਕੇ ਪੰਜਾਬ ਦੀ ਜਵਾਨੀ ਨੂੰ ਮਨਾ ਰਹੀ ਮਾਰ ਰਹੀ ਹੈ।
ਨਾ ਜੀ ਨਹੀਂ।
ਤਰਸ ਕਰੀਏ, ਆਪਾਂ ਇਕੱਠੇ ਹੋਈਏ, ਪਾਰਟੀਬਾਜ਼ੀ ਤੋਂ ਉੱਪਰ ਉੱਠੀਏ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਉਸ ਤਕੜੀ ਨੂੰ ਲੈ ਕੇ ਆਈਏ ਜਿਹੜੀ ਤਕੜੀ ਤੁਹਾਡੇ ਵਿੱਚ ਰਹਿੰਦੀ ਹੈ।
ਕੋਈ ਨਹੀਂ ਆਇਆ, ਕਿਸੇ ਨੇ ਨੀ ਸਾਡੀ ਬਾਤ ਪੁੱਛੀ।
ਤੇ ਵਾਅਦਾ ਕਰਦੇ ਹਾਂ, ਦਸ ਸਾਲ ਪਹਿਲੇ ਜਿਵੇਂ ਸਾਡੀ ਸਰਕਾਰ ਸੀ, ਕਿਸੇ ਨੇ ਚਿੱਟੇ ਦਾ ਨਾਂ ਨਹੀਂ ਸੁਣਿਆ ਸੀ, ਕਿਉਂਕਿ ਇਸ ਚਿੱਟੇ ਨੂੰ ਗਲੀ 'ਚ ਪਹੁੰਚਣ ਤੋਂ ਅਸੀਂ ਲੜਦੇ ਸੀ, ਰੋਜ਼ ਰੋਕਦੇ ਸੀ, ਫੜਦੇ ਸੀ ਬੰਦੇ, ਜਿਹੜਾ ਅੱਜ ਇਹ ਮਹੀਨੇ ਭਰ ਕੇ ਪੈਸੇ ਕਮਾਉਣ ਲੱਗੇ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰਕੇ।